ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਉਦੇਕਰਨ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਸਾਫ਼ ਸੁਥਰੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਨੀਲੀ ਰਾਵੀ ਕ੍ਰਾਸ ਦੂਜਾ ਸੂਆ ਝੋਟੀ ਗੱਭਣ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਜਿਹੜਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਬਾਈ ਰਮਨਦੀਪ ਸਿੰਘ, ਸਨ ਆਫ ਗੁਰਲਾਲ ਸਿੰਘ, ਪਿੰਡ ਉਦੇਕਰਨ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਮੋਬਾਈਲ ਨੰਬਰ ਹੈ ਅਠਾਸੀ ਚਾਰ ਛਿਹੱਤਰ ਪੰਤਾਲੀ ਛੇ ਸੌ ਉਣਾਨਵੇਂ।
ਅਠਾਸੀ ਚਾਰ ਸੌ ਛਿਹੱਤਰ ਪੰਤਾਲੀ ਛੇ ਸੌ ਉਣਾਨਵੇਂ। ਇਹ ਬਾਈ ਜੀ ਝੋਟੀ ਆਪਣੇ ਘਰ ਦੀ ਹੈ ਜੀ?
ਹਾਂਜੀ, ਘਰ ਦੀ ਹੈ, ਘਰ ਦੀ ਆਪਣੀ।
ਤੇ ਬਾਈ ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਸੂਣਾ ਬਾਈ, ਇਹ ਕੁਛ ਕੁ ਦਿਨ ਰਹਿੰਦੇ ਆ, ਬਸ ਦਸ ਪੰਦਰਾਂ ਦਿਨ ਲਊਗੀ ਬਸ ਇੰਨੇ ਕੁ।
ਦਸ ਪੰਦਰਾਂ ਦਿਨ ਲਊਗੀ।
ਹਾਂਜੀ
ਤੇ ਬਾਈ ਪਹਿਲੇ ਸੂਆ ਤੁਹਾਡੇ ਕੋਲੇ ਸੀ ਤੇ ਕਿੰਨਾ ਕੁ ਪੀਕ ਲੈਵਲ ਤੇ ਇਹਨੇ ਦੁੱਧ ਕੱਢਿਆ ਤੁਹਾਡੇ ਕੋਲੇ?
ਬਾਈ, ਝੂਠ ਬੋਲਣ ਦੀ ਆਪਣੇ ਕੋਲੇ ਆਦਤ ਨਹੀਂ, ਜ਼ਿਮੀਂਦਾਰਾ ਕੰਮ ਆ ਆਪਣਾ, ਘਰ ਦੇ ਪਸ਼ੂ ਆ।
ਠੀਕ ਹੈ।
ਪਹਿਲੇ ਸੂਏ ਇਹਨੇ ਸੋਲਾਂ ਲੀਟਰ ਦੁੱਧ ਦਿੱਤਾ ਤੇ ਇਸ ਸੂਏ ਵੀਹ ਪਲੱਸ ਦੁੱਧ ਦੇਊਗੀ, ਚਾਹੇ ਕੋਈ ਲਿਖ ਕੇ ਲੈ ਲਈ, ਗਰੰਟੀ।
ਪਹਿਲੇ ਸੂਏ ਸੋਲਾਂ ਲੀਟਰ ਕੱਢਿਆ, ਐਤਕੀ ਇਹ ਵੀਹ ਪਲੱਸ ਕੱਢੂਗੀ, ਫੁੱਲ ਗਾਰੰਟੀ ਆ।
ਹਾਂਜੀ, ਗਰੰਟੀ ਜਮਾਂ ਆਪਣੀ, Full guarantee.
ਲਓ ਵੀ ਸੱਜਣੋ, ਕੱਦ ਕਾਠ ਠੀਕ ਆ, ਇੱਕ ਸਿੰਗ ਦਾ ਨਾ ਪੋਪਲਾ ਲੱਥਾ ਹੋਇਆ, ਗ੍ਰੇਡਡ ਮੱਝ ਆ ਦੋਸਤੋ, ਕ੍ਰਾਸ ਨੀਲੀ ਰਾਵੀ, ਰਾਜੀ ਭਲੀ ਬਹੁਤ ਆ। ਤੇ ਬਾਈ ਜੀ ਖੁਰਾਕ ਐਤਕੀ ਕਿਹੜੀ ਪਾਈ ਵੀ ਇਹਨੂੰ?
ਬਾਈ ਟ੍ਰਾਂਜੈਕਸ਼ਨ ਚਾਰੀ ਹੈ ਖੁੱਲੇ ਜੇਰੇ ਨਾਲ ਜਮਾਂ।
ਠੀਕ ਹੈ। ਲੈ ਵੀ ਟ੍ਰਾਂਜੈਕਸ਼ਨ ਜਿਹੜੀ ਖੁਰਾਕ ਆ ਇਹਨਾਂ ਨੇ ਖੁੱਲੇ ਜੇਰੇ ਨਾਲ ਬਾਈ ਹਰਾਂ ਨੇ ਚਾਰੀ ਆ। ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਆ ਦੋਸਤੋ, ਬਹੁਤ ਸ਼ਾਨਦਾਰ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ। ਮੁੱਠੀ ਦੀ ਚਵਾਈ ਵਾਲਾ ਤੇ ਵਿਰਲਾ ਵੀ ਚੰਗਾ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਦੇ ਆ। ਪਿੱਠ ਪੁੜਾ ਦੇਖ ਸਕਦੇ ਹੋ ਦੋਸਤੋ, ਸ਼ਾਨਦਾਰ ਪਿੱਠ ਪੁੜਾ ਤੇ ਕੱਚੀ ਆ ਦੋਸਤੋ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰਨਾ। ਪੰਦਰਾਂ ਦਿਨ ਝੋਟੀ ਨੇ ਹਜੇ ਲੈ ਜਾਣੇ ਖੁੱਲੇ। ਦੇਖ ਸਕਦੇ ਹੋ ਤੁਸੀਂ ਥਣਾਂ ਦਾ ਦੋਨਾਂ ਪਾਸਿਆਂ ਤੋਂ ਆਕਾਰ ਇੱਕੋ ਜਿਹਾ ਤੇ ਵਿਰਲ ਵੀ ਇੱਕੋ ਜਿਹੀ ਆ। ਤੋਰ ਕੇ ਤੁਹਾਨੂੰ ਦਿਖਾ ਦੇਂਗਾ, ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਆ। ਦੇਖ ਸਕਦੇ ਹੋ ਤੁਸੀਂ, ਸੋਹਣੀ ਝੋਟੀ ਹੈ ਦੋਸਤੋ, ਰਾਜੀ ਭਲੀ ਚੰਗੀ ਆ, ਚੰਗੀ ਸੇਵਾ ਹੋਈ ਆ। ਐਤਕੀ ਵੀਹ ਲੀਟਰ ਦੁੱਧ ਬਾਈਆਂ ਦਾ ਪੋਲੇ ਜਿਹੇ ਹੱਥ ਨਾਲ ਇਹਨੇ ਕੱਢ ਦੇਣਾ। ਹਵਾਨਾ ਦੋਸਤੋ ਤਿਆਰ ਕਰਦੀ ਆਉਂਦੀ ਆ ਝੋਟੀ, ਦਸਾਂ ਪੰਦਰਾਂ ਦਿਨਾਂ 'ਚ ਇਹਨੇ ਹਵਾਨਾ ਤਿਆਰ ਕਰਨਾ ਕਰਮਾਂ ਵਾਲੀ ਨੇ। ਬਾਈ ਕਹਿੰਦਾ ਵੀ ਦਿਨ ਦੇ ਦਿਨ ਇਹ ਲੇਵਾ ਬਣਾਉਂਦੀ ਆ।
ਨੀਲੀ ਰਾਵੀ ਕ੍ਰਾਸ ਦੇ ਵਿੱਚ ਪੈਂਦੀ ਹੈ ਦੋਸਤੋ। ਦੋਵੇਂ ਪੈਰ ਮਗਰਲੇ ਚਿੱਟੇ ਆ, ਮੱਥਾ ਬੱਲਾ ਤੇ ਪੂਛ ਦਾ ਦੁੰਬ ਉੱਪਰ ਤੱਕ ਚਿੱਟਾ। ਦੇਖ ਸਕਦੇ ਹੋ ਤੁਸੀਂ, ਬਹੁਤ
ਠੰਡੀ ਸੀਲ ਆ ਬਾਈ ਜਮਾਂ।
ਠੰਡੀ ਸੀਲ, ਸਾਫ ਸੁਥਰੀ ਆ ਦੋਸਤੋ।
ਥੱਕ ਦੇ ਬਾਈ।
ਦੇਖ ਸਕਦੇ ਹੋ ਦੋਸਤੋ, ਬਿਲਕੁਲ ਪੱਧਰ ਲੜੀਆਂ ਦੋਨਾਂ ਪਾਸਿਆਂ ਤੋਂ ਤੇ ਸੀਲ ਸਲਾਗਾ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਬਾਈ ਆਪਾਂ ਫੋਨ ਨੰਬਰ ਆਪਣਾ ਲਿਖਾ ਦਿੱਤਾ, ਫੋਨ ਤੇ ਕੀਤਾ ਜਾਊਗਾ ਮੁੱਲ ਬਾਈ, ਜਾਇਜ਼ ਮੁੱਲ ਹੋਊਗਾ ਬਾਈ, ਕੋਈ ਆਪਾਂ ਉਹ ਜਾਣੀਗਾ ਕਹਿ ਦਈਏ ਮੰਗੀ ਆਪਾਂ ਡਬਲ ਪੈਸੇ ਮੰਗ ਲਈਏ, ਉਹ ਗੱਲ ਨਹੀਂ ਗੀ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ
ਮੁੱਲ ਆਪਾਂ ਜਾਇਜ਼ ਕਰਾਂਗੇ, ਉਹਦੇ ਚ ਮਾਣ ਤਾਣ ਹੀ ਹੋਊਗਾ ਬਾਈ। ਇਹ ਨਹੀਂ ਗੱਲ ਵੀ ਮੰਗ ਲਈਏ ਆਪਾਂ ਡਬਲ ਬਾਅਦ ਚ ਆਖ ਦਈਏ ਕੋਈ ਰੇਟ ਵੀ ਮੇਰਾ ਬਾਈ ਉਦੋਂ ਐ ਨਾ ਕਵੇ ਅੱਧੇ ਪੈਸੇ ਦੀ ਦੇ ਦੇ, ਉਹ ਦੇ ਦੇ, ਉਹ ਗੱਲ ਨਾ ਕਰੇ ਮੇਰਾ ਬਾਈ।
ਠੀਕ ਹੈ,
ਜ਼ਿਮੀਂਦਾਰਾ ਕੰਮ ਆਪਣਾ।
ਸਹੀ ਹੈ, ਸਹੀ ਹੈ। ਤੇ ਬਾਈ ਜੀ ਮਾਨਤਾ ਨਾਲ ਵੀ ਹੋਊਗਾ ਤੇ ਮੁੱਲ ਵੀ ਜਾਇਜ਼ ਹੋਊਗਾ। ਬਾਈ ਜੀ ਫੋਨ ਕਰ ਲਿਓ, ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਵੀਡੀਓ ਲਈ ਹੇਠਲੇ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਨਈ ਨਵੀਂ ਵੀਡੀਓ ਦੇ ਨਾਲ। ਧੰਨਵਾਦ।